ਬਠਿੰਡਾ ਦੇ ਵਿੱਚ ਮੌਸਮ ਨੇ ਅਚਾਨਕ ਕਰਵਟ ਲਿੱਤੀ ਹੈ।
ਕੱਲ੍ਹ ਦੇ ਹੈਰਾਨ ਹੋਈ ਜਾਂਦੇ ਜੀ ਮੀਂਹ ਦੇ ਕਾਰਨ ਹੀ। ਜਦੋਂ ਤੋੜ ਲਾਉਣੇ ਉਹਦੀ ਮੀਂਹ ਆ ਜਾਂਦਾ, ਫੇਰ ਹੜ ਕੇ ਪਾ ਜਾਂਦਾ, ਫੇਰ ਫੇਰ ਲਾਉਣੇ ਫੇਰ ਮੀਂਹ ਆ ਜਾਂਦਾ।
ਪਿਛਲੇ ਸਾਲ ਦੇ ਮੁਕਾਬਲੇ ਲਗਭਗ ਸੱਤਰ ਪਰਸੈਂਟ ਦੀ ਖਰੀਦ ਜਿਹੜੀ ਹੈਗੀ ਇਸ ਵਾਰ ਹੋ ਚੁੱਕੀ ਹੈ, ਤੇ ਜਿਹਦੇ ਵਿੱਚੋਂ ਪੰਜਾਹ ਪਰਸੈਂਟ ਤਕਰੀਬਨ ਮਾਲ ਜਿਹੜਾ ਹੈਗਾ ਲਿਫਟ ਹੋ ਚੁੱਕਾ। ਬਠਿੰਡਾ ਮਾਰਕੀਟ ਕਮੇਟੀ ਦੇ ਅਧੀਨ ਜਿੰਨੇ ਵੀ ਖਰੀਦ ਕੇਂਦਰ ਆਉਂਦੇ ਆ ਤੇ ਮੁੱਖ ਯਾਰਡ ਆ ਗਿਆ, ਉਹਦੇ 'ਚ ਅਸੀਂ ਕਣਕ ਦੀ ਖਰੀਦ ਕਰ ਲਈ ਹੈ, ਜਿਹਦੇ ਵਿੱਚੋਂ ਲਗਭਗ ਪੰਦਰਾਂ ਹਜ਼ਾਰ ਟਨ ਹੈਗਾ ਮਾਲ ਜਿਹੜਾ ਹੈਗਾ ਲਿਫਟ ਹੋ ਚੁੱਕਿਆ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Living India News, ਮੈਂ ਗੋਬਿੰਦ ਸੈਣੀ। ਬਠਿੰਡਾ ਦੇ ਵਿੱਚ ਮੌਸਮ ਨੇ ਅਚਾਨਕ ਕਰਵਟ ਲਿੱਤੀ ਹੈ, ਰਾਤ ਤੋਂ ਹੀ ਰੁਕ-ਰੁਕ ਕੇ ਮੀਂਹ ਪੈ ਰਿਹਾ ਹੈਗਾ। ਅਸੀਂ ਇਸ ਵਕਤ ਬਠਿੰਡਾ ਦੀ ਦਾਣਾ ਮੰਡੀ ਮੌਜੂਦ ਹੈ, ਤੁਹਾਨੂੰ ਤਸਵੀਰਾਂ ਦਿਖਾ ਦਈਏ। ਮੰਡੀ ਵਿੱਚ ਕਿਸਾਨ ਆਪਣੀ ਫਸਲ ਕਣਕ ਦੀ ਵੇਚਣ ਵਾਸਤੇ ਆਏ ਹੋਏ ਨੇ, ਪਰੰਤੂ ਜਿਹੜਾ ਮੀਂਹ ਦੇ ਕਾਰਨ ਜਿਹੜਾ ਹੈਗਾ ਕਿਸਾਨਾਂ ਦੀ ਕਾਫੀ ਜਿਹੜੀ ਫਸਲ ਜਿਹੜੀ ਹੈਗੀ ਹੈ ਭਿੱਜ ਚੁੱਕੀ ਹੈਗੀ ਹੈ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿਸ ਤਰ੍ਹਾਂ ਮੰਡੀ ਵਿੱਚ ਪਾਣੀ ਜਿਹੜਾ ਹੈਗਾ, ਥੋੜ੍ਹਾ ਥੋੜ੍ਹਾ ਪਾਣੀ ਜਿਹੜਾ ਹੈਗਾ ਮੀਂਹ ਦਾ ਭਰ ਚੁੱਕਿਆ ਹੈਗਾ। ਹਾਲਾਂਕਿ ਆੜ੍ਹਤੀਏ ਦੇ ਤਰਫੋਂ, ਮਾਰਕੀਟ ਕਮੇਟੀ ਤਰਫੋਂ ਕਿਸਾਨਾਂ ਨੂੰ ਕਣਕ ਨੂੰ ਮੀਂਹ ਤੋਂ ਬਚਾਉਣ ਵਾਸਤੇ ਤਰਪਾਲਾਂ ਦਿੱਤੀਆਂ ਗਈਆਂ ਹੈਗੀਆਂ, ਤਰਪਾਲਾਂ ਢੱਕੀਆਂ ਵੀ ਹੋਈਆਂ, ਪਰੰਤੂ ਉਹਦੇ ਬਾਵਜੂਦ ਵੀ ਕਣਕ ਜਿਹੜੀ ਹੈਗੀ ਹੈ, ਕਣਕ ਮੀਂਹ ਦੇ ਕਾਰਨ ਭਿੱਜ ਚੁੱਕੀ ਹੈਗੀ। ਤੁਸੀਂ ਦੇਖ ਸਕਦੇ ਹੋ ਬੋਰੀਆਂ ਥੱਲੋਂ ਤੁਸੀਂ ਦੇਖ ਸਕਦੇ ਹੋ ਕਣਕ ਜਿਹੜੀ ਹੈਗੀ ਹੈ ਭਿੱਜ ਚੁੱਕੀ ਹੈਗੀ ਹੈ ਤੇ ਕਿਸਾਨ ਜਿਹੜੇ ਹੈਗੇ ਆ ਪਰੇਸ਼ਾਨ ਨਜ਼ਰ ਆ ਰਹੇ ਹੈਗੇ ਨੇ। ਅਸੀਂ ਕਿਸਾਨਾਂ ਨਾਲ ਵੀ ਗੱਲਬਾਤ ਕਰਾਂਗੇ, ਜਿਹੜਾ ਅਚਾਨਕ ਮੌਸਮ ਦੇ ਵਿੱਚ ਤਬਦੀਲੀ ਆਈ ਹੈਗੀ ਹੈ, ਮੀਂਹ ਪੈ ਰਿਹਾ ਹੈਗਾ, ਉਹਨਾਂ ਦਾ ਕਿੰਨਾ ਕੁ ਚਿੰਤਾ ਉਹਨਾਂ ਦੀ ਵੱਧ ਚੁੱਕੀ ਹੈ ਤੇ ਕੀ ਉਹਨਾਂ ਬਾਰੇ ਕਹਿਣਾ ਹੈਗਾ। ਹਾਂਜੀ, ਕੀ ਕਹਿਣਾ ਚਾਹੋਗੇ, ਜਿਹੜਾ ਮੀਂਹ ਇੱਕਦਮ ਸਟਾਰਟ ਹੋ ਚੁੱਕਾ ਹੈ, ਰਾਤ ਤੋਂ ਰੁਕ ਰੁਕ ਕੇ ਬਰਸਾਤ ਪੈ ਰਹੀ ਹੈਗੀ ਹੈ, ਤੁਸੀਂ ਬਠਿੰਡਾ ਦੀ ਦਾਣਾ ਮੰਡੀ 'ਚ ਕਣਕ ਲੈ ਕੇ ਆਏ ਹੈਗੇ ਹੋ, ਕਿੰਨਾ ਕੁ ਇਹਦੇ ਨਾਲ ਤੁਹਾਨੂੰ ਨੁਕਸਾਨ ਹੋਇਆ, ਕੀ ਕਹਿਣਾ ਬਾਰੇ?
ਕੱਲ੍ਹ ਦੇ ਹੈਰਾਨ ਹੋਈ ਜਾਂਦੇ ਜੀ ਮੀਂਹ ਦੇ ਕਾਰਨ ਹੀ। ਤੇ ਜਦੋਂ ਤੋੜ ਲਾਉਣੇ ਉਹਦੀ ਮੀਂਹ ਆ ਜਾਂਦਾ, ਫੇਰ ਹੜ ਕੇ ਪਾ ਜਾਂਦਾ, ਫੇਰ ਫੇਰ ਲਾਉਣੇ ਫੇਰ ਮੀਂਹ ਆ ਜਾਂਦਾ, ਤੇ ਕਣਕ ਪਈ ਹੈ ਤੋਲਣ ਨੂੰ। ਕੱਲ੍ਹ ਦੇ ਦੋ ਟਰਾਲੀਆਂ ਕੱਲ੍ਹ ਦੀਆਂ ਹੀ ਪਈਆਂ।
ਹੂੰ ਅੱਛਾ, ਆੜ੍ਹਤੀ ਤਰਫੋਂ ਜਾਂ ਮਾਰਕੀਟ ਕਮੇਟੀ ਤਰਫੋਂ ਤੁਹਾਨੂੰ ਤਰਪਾਲਾਂ ਦਿੱਤੀ ਗਈਆਂ ਢੱਕਣ ਵਾਸਤੇ?
ਆਹ ਤਰਪਾਲਾਂ ਤਰਪੂਲਾਂ ਸਾਰਾ ਕੁਛ ਹੈਗਾ ਜੀ, ਢਕੀ ਹੋਈ ਆ ਸਾਰੀ ਕਣਕ।
ਹੋਰ ਕੋਈ ਸਮੱਸਿਆ ਕੋਈ ਹੋਰ ਮੰਡੀ ਦੇ ਵਿੱਚ?
ਸਮੱਸਿਆ ਤਾਂ ਹੋਰ ਲਿਫਟਿੰਗ ਦੀ ਹੈ ਜੀ, ਆਹ ਲਿਫਟਿੰਗ ਹੋਣ ਵਾਲੇ ਵੇ ਗੱਟੇ ਗੱਟੇ ਗੱਟ ਪਏ ਆ ਮੰਡੀ 'ਚ ਜੀ।
ਅੱਛਾ, ਜਿਸ ਤਰ੍ਹਾਂ ਇਹ ਇੱਕਦਮ ਮੌਸਮ ਬਦਲਿਆ ਹੈਗਾ, ਬਰਸਾਤ ਆਣੀ ਸ਼ੁਰੂ ਹੋ ਗਈ ਹੈ, ਕਿੰਨੇ ਕੁ ਕਿਸਾਨ ਕਿੰਨੇ ਕੁ ਪਰੇਸ਼ਾਨ ਨਜ਼ਰ ਆ ਰਹੇ ਜੀ?
ਤੇ ਪਰੇਸ਼ਾਨ ਤਾਂ ਹੋਈ ਜਾਣੇ, ਕਿੱਥੇ ਤਾਂ ਕੱਲ੍ਹ ਹੀ ਵਗ ਜਾਣਾ ਸੀਗਾ, ਕਿੱਥੇ ਹੁਣ ਕੱਲ੍ਹ ਦੇ ਬੈਠੇ ਆ ਤੇ ਝਾਕੀ ਨੇ ਨੰਬਰ ਦਾ ਨਹਾਤਾ ਵੀ ਨਹੀਂ, ਵਾਲੀ ਗੱਲ ਕੀ ਆ, ਹੁਣ ਨਹਾਉਣ ਜਾਣਾ।
ਹੋਰ ਵੀ ਇੱਥੇ ਕਿਸਾਨ ਆਏ ਹੋਏ ਨੇ ਮੰਡੀ 'ਚ ਵੱਡੇ?
ਹਾਂ ਹਾਂ ਵਾਧੂ ਬੈਠੇ ਜੀ, ਜਿੱਥੇ ਜਿੱਥੇ ਮਰਜ਼ੀ ਜਾਓ ਤੁਸੀਂ, ਕਿਸਾਨ ਹੀ ਕਿਸਾਨ ਬੈਠੇ ਆ।
ਅੱਛਾ, ਜਿਸ ਤਰ੍ਹਾਂ ਅੱਗੇ ਵੀ ਮੌਸਮ ਖਰਾਬ ਹੁੰਦਾ ਹੈਗਾ, ਫਿਰ ਕਿੰਨਾ ਕੁ ਪਰੇਸ਼ਾਨੀ ਹੋਊਗੀ ਕਣਕ ਨੂੰ, ਕਿੰਨਾ ਕੁ ਨੁਕਸਾਨ ਹੈਗਾ ਮੰਡੀ 'ਚ ਜਿਹੜੀ ਬਾਹਰ ਪਈ ਹੈ?
ਨਹੀਂ, ਨੁਕਸਾਨ ਨੁਕਸੂਨ ਕੋਈ ਨਹੀਂ, ਇੰਨਾ ਮੀਂਹ ਨੀਗਾ, ਉਹ ਜਾਣੇ ਵੀ ਕੰਮ ਰੁਕੇ ਖੜੇ ਆ। ਜੇ ਆਪਾਂ ਆਖੀਏ ਵੀ ਭਿੱਜ ਗਈ ਕਣਕ ਜਾਂ ਉਹ ਹੋ ਗਿਆ, ਉਹ ਨਹੀਂ ਹੋਇਆ ਵੀ, ਬਸ ਕੰਮ ਰੁਕੇ ਖੜਿਆ। ਹੁਣ ਤੋਲਣ ਨੂੰ ਖੜੇ ਹੈਗੇ ਵੀ ਜਿੰਨਾ ਚਿਰ ਥਾਂ ਨਹੀਂ ਸੁੱਕਦਾ ਉਹਨਾਂ ਚਿਰ ਤੋਲਦੇ ਨਹੀਂ। ਉਹਦਾ ਆਪਾਂ ਨੂੰ ਵੀ ਪਤਾ ਫਿਰ ਵੀ ਤੋਲਣਗੇ ਕਿਵੇਂ ਜਿੰਨਾ ਚਿਰ ਹੋ ਜਾਂਦਾ।
ਹੂੰ ਅੱਛਾ, ਅਸੀਂ ਦੇਖਣ ਨੂੰ ਦੇਖਿਆ ਹੈਗਾ ਮੰਡੀ ਵਿੱਚ ਥੋੜ੍ਹਾ ਥੋੜ੍ਹਾ ਪਾਣੀ ਖੜ ਗਿਆ ਹੈਗਾ ਤੇ ਕੁਛ ਬੋਰੀਆਂ ਭਿੱਜੀ ਵੀ ਹੈਗੀਆਂ ਮੀਂਹ ਦੇ ਕਾਰਨ, ਇਹ ਤਾਂ ਫਿਰ ਨੁਕਸਾਨ ਹੈ?
ਹਾਂ ਹਾਂ ਨਹੀਂ, ਸਾਡੇ ਕੋਲ ਤਾਂ ਭਿੱਜੀ ਨੇ ਇੱਥੇ ਸਾਰੀਆਂ ਉੱਚੇ ਥਾਂ 'ਚ ਆ, ਨੀਵੇਂ ਥਾਂ 'ਚ ਗਲੀ ਆ, ਗਲੀਆਂ ਵਾਲੇ ਥਾਂ ਖੜਾ ਪਾਣੀ। ਹਾਂ।
ਨਹੀਂ, ਕੁਛ ਜਿਹੜੀ ਕਣਕ ਜਿਹੜੀ ਹੈਗੀ ਓਪਨ ਦੇ ਵਿੱਚ ਪਈ ਤੁਸੀਂ ਦੇਖ ਰਹੇ ਹੈਗੇ, ਤੁਸੀਂ ਤਾਂ ਸ਼ੈੱਡ ਦੇ ਥੱਲੇ ਬੈਠੇ ਹੈਗੇ ਹੋ, ਜਿਹੜੀ ਬਾਹਰ ਓਪਨ ਪਈ ਹੈ ਉਹ ਤਾਂ ਕਣਕ ਭਿੱਜੀ ਹੈ ਨਾ ਜੀ?
ਹਾਂ ਹਾਂ ਐ ਤਾਂ ਭਿੱਜੀ ਹੋਊ ਜਿੱਥੇ ਨੀਵੇਂ ਥਾਵਾਂ 'ਚ ਆ।
ਹੂੰ।
ਕੁਦਰਤ ਦੇ ਅੱਗੇ ਤਾਂ ਕਿਸੇ ਦੀ ਨਹੀਂ ਚੱਲਦੀ।
ਹਾਂ, ਉਹ ਨਹੀਂ, ਉਹ ਤਾਂ ਕੁਦਰਤੀ ਆ।
ਕਰ ਰਹੇ ਹੋ ਅ, ਰੱਬ ਨੂੰ ਅਰਦਾਸ ਕਰ ਰਹੇ ਹੋ ਵੀ ਇਹ ਮੌਸਮ ਸਹੀ ਕਰੇ?
ਹਾਂ ਹਾਂ, ਤੜਕੇ ਦੀ ਲੱਗੇ ਆ, ਵਾਹਿਗੁਰੂ ਵਾਹਿਗੁਰੂ ਕਰੀ ਜਾਂਦੇ ਆ, ਸਤਨਾਮ ਦਾ ਨਾਮ ਲਈ ਲਈ ਜਾਂਦੇ ਆ ਤੜਕੇ ਦੇ।
ਅ, ਬਿਲਕੁਲ, ਹੋਰ ਵੀ ਕਿਸਾਨਾਂ ਨਾਲ ਗੱਲਬਾਤ ਕਰਦਾ ਹਾਂ ਜੀ। ਕੀ ਕਹਿਣਾ ਚਾਹੋਗੇ, ਜਿਸ ਤਰ੍ਹਾਂ ਬਰਸਾਤ ਹੋਈ ਹੈ, ਰੁਕ ਰੁਕ ਕੇ ਬਰਸਾਤ ਹੋ ਰਹੀ ਹੈ ਬਠਿੰਡਾ ਦੇ ਵਿੱਚ, ਤੁਸੀਂ ਮੰਡੀ ਵਿੱਚ ਬੈਠੇ ਹੋ, ਕਣਕ ਵੇਚਣ ਵਾਸਤੇ ਆਏ ਸੀ, ਕਿੰਨੀ ਕੁ ਪਰੇਸ਼ਾਨੀ ਹੋਈ ਹੈ?
ਪਰੇਸ਼ਾਨੀ ਤਾਂ ਜੀ ਹੁਣ ਦਿਸੀ ਜਾਂਦੀ ਹੈ ਤੁਹਾਨੂੰ ਵੀ ਹੈਗੀ ਹੈ, ਕਣਕ ਭਿੱਜ ਰਹੀ ਹੈ। ਮੌਸਮ ਸਾਫ਼ ਹੋਵੇ ਤਾਂ ਤੁਲੇ। ਹੁਣ ਕਿੱਥੇ ਤਾਂ ਅੱਜ ਤੁਲਣੀ ਸੀ, ਕਿੱਥੇ ਹੁਣ ਸਵੇਰੇ, ਜਾਂ ਕੀ ਪਤਾ ਸਵੇਰੇ ਵੀ ਮੌਸਮ ਨਾ ਸਾਫ਼ ਹੋਇਆ। ਇਹੀ ਪਰੇਸ਼ਾਨੀ ਹੈ ਸਾਨੂੰ।
ਅੱਛਾ, ਹੋਰ ਆਪਾਂ ਜੇ ਗੱਲ ਕਰੀਏ ਬਾਰਦਾਨੇ ਦੀ ਗੱਲ ਕਰੀਏ, ਲਿਫਟਿੰਗ ਦੀ ਗੱਲ ਕਰੀਏ, ਉਹ ਹੋ ਰਹੀ ਹੈ ਮੰ- ਮੰਡੀ ਵਿੱਚ?
ਬਾਰਦਾਨਾ ਤਾਂ ਹੋਰ ਹੋ ਰਿਹਾ ਜੀ, ਪੱਲੀਆਂ ਪੁੱਲੀਆਂ ਵੀ ਦੇ ਰਹੇ ਆ ਆੜ੍ਹਤੀਏ ਐਵੇਂ ਆਖੀਏ। ਜਾਂ ਲਿਫਟਿੰਗ ਹੈ, ਇਹ ਤੀ ਥੋੜ੍ਹੀ ਜਿਹੀ ਦਿੱਕਤ ਆ ਰਹੀ ਹੈ ਵੀ ਚੱਕਣ ਨੂੰ ਬਾਰਦਾਨਾ ਤਿਆਰ।
ਲਿਫਟਾਂ ਨੂੰ ਤਾਂ ਬੜਾ ਹੀ ਬੁਰਾ ਹਾਲ ਆ।
ਹੂੰ ਹਾਂ
ਅੱਛਾ, ਲਿਫਟਿੰਗ ਕਰਨੀ ਦਿੱਕਤ ਆ ਰਹੀ ਹੈ ਕਿਉਂਕਿ ਮੰਡੀ ਦੇ ਵਿੱਚ ਕਣਕ ਖਰੀਦ ਚੁੱਕੀ ਹੈ, ਬੋਰੀਆਂ ਭਰ ਚੁੱਕੀਆਂ, ਪਰ ਲਿਫਟਿੰਗ ਨਹੀਂ ਹੋ ਰਹੀ।
ਹਾਂ ਹਾਂ ਇਹੀ ਦਿੱਕਤ ਬਹੁਤ ਹੈ ਇਹਦੀ।
ਫਿਰ ਕਿਸਾਨ ਮਜਬੂਰੀ 'ਚ ਸੜਕ ਤੇ ਉਤਾਰ ਰਿਹਾ ਕਣਕ ਆਪਦੀ।
ਹਾਂ, ਜਦੋਂ ਥਾਂ ਨਹੀਂ ਮਿਲਦਾ ਤਾਰਨੀ ਪੈਂਦੀ ਹੈ, ਫਿਰ ਕੀ ਕਰਿਆ ਜਾਵੇ ਇਸ ਕਰਕੇ।
ਇਹ ਤੋਂ ਬਾਅਦ ਇੱਥੇ ਵਗ ਜਾਓ ਆਹ ਗਲੀ।
ਹਾਂ।
ਅੱਛਾ, ਫਿਰ ਤੁਸੀਂ ਇਸ ਤੁਸੀਂ ਕਹਿੰਦੇ ਹੋ ਲਿਫਟਿੰਗ ਦੀ ਤੁਹਾਨੂੰ ਸਮੱਸਿਆ ਆ ਰਹੀ ਹੈਗੀ ਹੈ, ਮਾਰਕੀਟ ਕਮੇਟੀ ਦੇ ਅਧਿਕਾਰੀ ਨੂੰ ਇਸ ਬਾਰੇ ਦੱਸਿਆ ਤੁਸੀਂ, ਗੱਲਬਾਤ ਕੀਤੀ?
ਨਹੀਂ, ਅਸੀਂ ਨਹੀਂ ਕਰੀ ਹਜੇ ਤੱਕ ਜੀ।
ਆਏ ਇੱਥੇ ਮਾਰਕੀਟ ਕਮੇਟੀ ਦੇ ਅਧਿਕਾਰੀ?
ਨਹੀਂ ਆਏ ਜੀ, ਕੋਈ ਨਹੀਂ ਆਉਂਦਾ ਇੱਥੇ। ਹੂੰ।
ਹੋਰ ਕੋਈ ਸਮੱਸਿਆ ਮੰਡੀ ਵਿੱਚ ਜਾਂ?
ਨਹੀਂ, ਹੋਰ ਕੋਈ ਸਮੱਸਿਆ ਨਹੀਂ, ਬਸ ਆਹ ਮੌਸਮ ਦਾ ਕਰਕੇ ਹੀ ਹੋ ਰਿਹਾ ਸਾਰਾ ਕੁਛ। ਹੂੰ ਨਹੀਂ ਤਾਂ ਹੁਣ ਤੁਲ ਕਿੱਥੇ ਤੱਕ ਅੱਜ ਤੁਲ ਜਾਣੀ ਸੀ ਜਾਂ ਆਥਣ ਨੂੰ, ਹੁਣ ਇਸ ਕਰਕੇ ਮੌਸਮ ਕਰਕੇ ਤੁਲ ਨਹੀਂ ਰਹੀ, ਤਾਂ ਤੁਲ ਲਾ ਨਹੀਂ ਰਹੇ, ਫਿਰ ਵਾਰੀ ਵਾਰੀ ਮੀਂਹ ਆਈ ਜਾਂਦਾ।
ਅੱਛਾ, ਜੇ ਮੌਸਮ ਦੀ ਵੀ ਗੱਲ ਕਰੀਏ, ਪਹਿਲਾਂ ਵਾਢੀ ਤੋਂ ਪਹਿਲਾਂ ਵੀ ਮੌਸਮ ਖਰਾਬ ਹੋਇਆ ਸੀ, ਬਰਸਾਤ ਪਈ ਸੀ, ਗੜੇਮਾਰੀ ਹੋਈ ਸੀ, ਕਾਫੀ ਕਿਸਾਨਾਂ ਜਿਹੜੀ ਫਸਲ ਜਿਹੜੀ ਹੈਗੀ ਹੈ ਗੜੇਮਾਰੀ ਕਰਕੇ ਬਰਬਾਦ ਹੋ ਚੁੱਕੀ ਸੀ। ਤੇ ਜੇ ਹੁਣ ਗੱਲ ਕਰੀਏ, ਹੁਣ ਤੁਸੀਂ ਮੰਡੀ ਵਿੱਚ ਪਹੁੰਚ ਚੁੱਕੇ ਹੋ ਕਣਕ ਵੇਚਣ ਵਾਸਤੇ, ਫਿਰ ਇੱਕਦਮ ਮੌਸਮ ਖਰਾਬ ਹੋ ਗਿਆ, ਕਿਸਾਨ ਤਾਂ ਫਿਰ ਪਰੇਸ਼ਾਨ ਨਜ਼ਰ ਆ ਰਿਹਾ ਜੀ।
ਪਰੇਸ਼ਾਨਗੀ ਹੈ, ਹੋਰ ਕੀ ਹੈ, ਹੁਣ ਕਿੱਥੇ ਤਾਂ ਤੁਲ ਜੇ ਫਸਲ, ਕਿੱਥੇ ਹੁਣ ਰੁਲੀ ਜਾਂਦੀ ਹੈ। ਹੂੰ ਪਰੇਸ਼ਾਨਗੀ ਹੈ ਇਹ, ਹੋਰ ਕੀ ਹੈ। ਇਸ ਕਰਕੇ ਵੀ ਮੌਸਮ ਦੇ ਕਰਕੇ ਹੀ ਹੋ ਰਿਹਾ ਹੁਣ, ਹੋਰ ਤਾਂ ਕੋਈ ਉਹ ਨਹੀਂ ਸੀ। ਹੂੰ ਇਹ ਹੁਣ ਕੁਦਰਤ ਬਾਰੇ ਕੀ ਕਰ ਸਕਦੇ ਹਾਂ ਆਪਾਂ, ਹੈਂ, ਇਸ ਕਰਕੇ।
ਅ, ਬਿਲਕੁਲ, ਇਹ ਸੀ ਸਾਡੇ ਕੋਲੇ ਕਿਸਾਨ ਤੇ ਕਿਸਾਨਾਂ ਦਾ ਕਹਿਣਾ ਹੈਗਾ ਵੀ ਕੁਦਰਤ ਦੇ ਅੱਗੇ ਕਿਸੇ ਦੀ ਨਹੀਂ ਚੱਲਦੀ ਤੇ ਕੁਦਰਤ ਤੋਂ ਇਹ ਅਰਦਾਸ ਵੀ ਕਰ ਰਹੇ ਹੈਗੇ ਨੇ, ਰੱਬ ਨੂੰ ਅਰਦਾਸ ਕਰ ਰਹੇ ਹੈਗੇ ਆ, ਜਿਹੜਾ ਮੌਸਮ ਜਿਹੜਾ ਹੈਗਾ ਸਾਫ਼ ਹੋਵੇ, ਬਰਸਾਤ ਨਾ ਹੋਵੇ, ਹਵਾਵਾਂ ਨਾ ਚੱਲਣ, ਤਾਂ ਜਿਹੜੇ ਕਿਸਾਨ ਜਿਹੜੇ ਹੈਗੇ ਆ ਮੰਡੀ ਵਿੱਚ ਆਪਣੀ ਕਣਕ ਦੀ ਫਸਲ ਲੈ ਕੇ ਆਏ ਹੈਗੇ ਨੇ, ਉਹਨਾਂ ਦੀ ਫਸਲ ਨਾਲ ਦੇ ਨਾਲ ਵਿਕ- ਵਿਕ- ਵਿਕੇ ਤੇ ਆਪਦੇ ਅਦਾਇਗੀ ਲੈ ਕੇ, ਪੈਸੇ ਲੈ ਕੇ ਆਪਦੇ ਘਰਾਂ ਨੂੰ ਜਾਣ ਤੇ ਮੌਸਮ ਜਿਹੜਾ ਹੈਗਾ ਸਾਫ਼ ਹੋਵੇ। ਬਠਿੰਡਾ ਤੋਂ ਗੋਬਿੰਦ ਸਿੰਘ, India News Punjab. ਮੌਸਮ ਅਚਾਨਕ ਖਰਾਬ ਹੋਣ ਕਾਰਨ ਮਾਰਕੀਟ ਕਮੇਟੀ ਦੀ ਤਰਫੋਂ ਕੀ ਪ੍ਰਬੰਧ ਕੀਤੇ ਗਏ ਹੈਗੇ ਨੇ? ਕਿਸਾਨਾਂ ਨੂੰ ਤਰਪਾਲ ਦਿੱਤੀ ਜਾ ਰਹੀ ਹੈ ਜਾਂ ਨਹੀਂ ਦਿੱਤੀ ਜਾ ਰਹੀ? ਕਿੰਨੀ ਕੁ ਲਿਫਟਿੰਗ ਹੋ ਚੁੱਕੀ ਹੈਗੀ ਹੈ? ਕਿੰਨੀ ਕੁ ਕਣਕ ਦੀ ਖਰੀਦ ਹੋ ਚੁੱਕੀ ਹੈ? ਕਿੰਨੀ ਕੁ ਕਿਸਾਨਾਂ ਨੂੰ ਪੈਸੇ ਦੀ ਅਦਾਇਗੀ ਹੋ ਚੁੱਕੀ ਹੈ? ਇਸ ਬਸ ਇਸ ਬਾਰੇ ਅਸੀਂ ਮਾਰਕੀਟ ਕਮੇਟੀ ਦੇ ਅਧਿਕਾਰੀ ਨਾਲ ਗੱਲਬਾਤ ਕਰਾਂਗੇ।
ਕਿਵੇਂ?
ਦੇਖੋ ਜੀ, ਪਿਛਲੇ ਸਾਲ ਦੇ ਮੁਕਾਬਲੇ ਲਗਭਗ ਸੱਤਰ ਪਰਸੈਂਟ ਦੀ ਖਰੀਦ ਜਿਹੜੀ ਹੈਗੀ ਇਸ ਵਾਰ ਹੋ ਚੁੱਕੀ ਹੈ ਅਤੇ ਜਿਹਦੇ ਵਿੱਚੋਂ ਪੰਜਾਹ ਪਰਸੈਂਟ ਤਕਰੀਬਨ ਮਾਲ ਜਿਹੜਾ ਹੈਗਾ ਲਿਫਟ ਹੋ ਚੁੱਕਾ ਹੈ।
ਹੂੰ ਤੇ ਹੋਰ ਜੇ ਆਪਾਂ ਗੱਲ ਕਰੀਏ ਕਿਸਾਨਾਂ ਦੀ ਪੇਮੈਂਟ ਦੀ ਗੱਲ ਕਰੀਏ?
ਪੇਮੈਂਟ ਦੇਖੋ, ਸਰਕਾਰ ਦੀਆਂ ਇੰਸਟਰਕਸ਼ਨ ਬੜੀਆਂ ਕਲੀਅਰ ਕੱਟ ਹੈ ਵੀ ਦੂਜੇ ਤੋਂ ਤੀਜੇ ਦਿਨ ਜਿਹੜੀ ਹੈਗੀ ਪੇਮੈਂਟ ਜਿਹੜੀ ਹੈ ਬੋਲੀ ਤੋਂ ਦੂਜੇ ਤੀਜੇ ਦਿਨ ਜਿਹੜੀ ਹੈਗੀ ਪੇਮੈਂਟ ਸਬਮਿਟ ਹੋ ਰਹੀ ਹੈ।
ਸਰ, ਜਿਸ ਤਰ੍ਹਾਂ ਇੱਕ ਇੱਕਦਮ ਮੌਸਮ ਚੇਂਜ ਹੋ ਗਿਆ ਜੀ, ਬਰਸਾਤ ਹੋਈ ਹੈ, ਉਹਨੂੰ ਦੇਖਦੇ ਹੋਏ ਕੀ ਤੁਸੀਂ ਉਪਰਾਲੇ ਕੀਤੇ ਨੇ?
ਦੇਖੋ, ਉਪਰਾਲੇ ਇਹਦੇ ਲਈ ਜਿਹੜੇ ਆੜ੍ਹਤੀ ਸਾਹਿਬਾਨ ਨੂੰ ਤਰਪਾਲਾਂ ਦਾ ਜਾਂ ਹੋਰ ਜਿਹੜੀਆਂ ਗੱਲਾਂ ਹੈਗੀਆਂ ਉਹਨਾਂ ਦੇ ਬਾਰੇ ਜਾਣਕਾਰੀ ਮੁਹੱਈਆ ਕਰਾਈ ਗਈ ਹੈ ਵੀ ਭਾਈ ਇਹਦਾ ਇੰਤਜ਼ਾਮ ਕੀਤਾ ਜਾਵੇ ਤਾਂ ਕਿ ਕਿਸੇ ਕਿਸਮ ਦੀ ਜਿਹੜੀ ਬਾਰਿਸ਼ ਦੇ ਵਿੱਚ ਜਿਹੜਾ ਕੋਈ ਕਣਕ ਦੇ ਖੁੱਲ੍ਹੇ ਢੇਰ ਪਏ ਉਹਨਾਂ ਨੂੰ ਨਾਲ ਦੀ ਨਾਲ ਢੱਕਿਆ ਜਾ ਸਕੇ ਜਾਂ ਸਰਕਾਰ ਵੱਲੋਂ ਜੋ ਵੀ ਬੋਰੀਆਂ ਖਰੀਦ ਕੀਤੀਆਂ ਗਈਆਂ ਉਹਨਾਂ ਨੂੰ ਨਾਲ ਦੀ ਨਾਲ ਢੱਕਿਆ ਜਾ ਸਕੇ।
ਹੂੰ ਸਰ, ਜਿਸ ਤਰ੍ਹਾਂ ਇਹ ਮੌਸਮ ਇੱਕਦਮ ਖਰਾਬ ਹੋਇਆ, ਬਰਸਾਤ ਹੋਈ ਹੈਗੀ ਹੈ, ਇਹਦੇ ਨਾਲ ਫਿਰ ਜਿਹੜਾ ਹੁਣ ਸੀਜ਼ਨ ਥੋੜ੍ਹਾ ਹੋਰ ਵਧੂਗਾ ਅੱਗੇ?
ਦੇਖੋ, ਦੋ ਤੋਂ ਤਿੰਨ ਦਿਨ ਦੀ ਡਿਲੇ ਅਸੀਂ ਐਕਸਪੈਕਟਡ ਕਰ ਰਹੇ ਹਾਂ ਵੀ ਜਿਹੜੀ ਹੈ ਅਰਾਈਵਲ ਹੁਣ ਬਾਰਿਸ਼ ਦੇ ਮੱਦੇਨਜ਼ਰ ਨਹੀਂ ਆ ਰਹੀ ਹੈ, ਤਾਂ ਅਸੀਂ ਐਕਸਪੈਕਟ ਕਰ ਰਹੇ ਹਾਂ ਵੀ ਦੋ ਤੋਂ ਤਿੰਨ ਦਿਨ ਇਹ ਸੀਜ਼ਨ ਡਿਲੇ ਹੋਊ।
ਕੱਲ੍ਹ ਕੱਲ੍ਹ ਤੱਕ ਚੱਲ ਚੱਲੂਗਾ ਹੁਣ ਸੀਜ਼ਨ?
ਦੇਖੋ, ਇਹ ਇਹ ਬਾਰਿਸ਼ ਦੇ ਉੱਤੇ ਡਿਪੈਂਡ ਹੈ ਜੀ, ਮਤਲਬ ਜੇ ਅੱਜ ਦਾ ਦਿਨ ਬਾਰਿਸ਼ ਆ ਤਾਂ ਦੋ ਤੋਂ ਤਿੰਨ, ਜੇ ਇੱਕ ਅੱਧਾ ਦਿਨ ਹੋਰ ਡਿਲੇ ਹੋ ਗਿਆ ਤਾਂ ਐਕਸਪੈਕਟਡ ਹੈ ਵੀ ਇੱਕ ਦੋ ਦਿਨ ਹੋਰ।
ਅੱਛਾ, ਬਠਿੰਡਾ ਮੰਡੀ ਵਿੱਚ ਹਾਲੇ ਤੱਕ ਪੂਰੇ ਜ਼ਿਲ੍ਹੇ ਦੀ ਆਪਾਂ ਗੱਲ ਕਰੀਏ, ਕਿੰਨੀ ਕੁ ਤੁਸੀਂ ਟਨਾਂ ਦੇ ਵਿੱਚ, ਮੀਟ੍ਰਿਕ ਟਨ ਦੇ ਵਿੱਚ ਕਣਕ ਖਰੀਦ ਚੁੱਕੇ ਹੈਗੇ ਹੋ ਅਤੇ ਕਿੰਨੀ ਕੁ ਤੁਸੀਂ ਲਿਫਟਿੰਗ ਕਰ ਚੁੱਕੇ ਹੈਗੇ ਹੋ?
ਦੇਖੋ ਜੀ, ਬਿਆਲੀ ਹਜ਼ਾਰ ਟਨ ਜਿਹੜਾ ਹੈਗਾ ਹਜੇ ਤੱਕ ਬਠਿੰਡਾ ਮਾਰਕੀਟ ਕਮੇਟੀ ਦੇ ਅਧੀਨ ਜਿੰਨੇ ਵੀ ਖਰੀਦ ਕੇਂਦਰ ਆਉਂਦੇ ਆ ਅਤੇ ਮੁੱਖ ਮੰਡ ਯਾਰਡ ਆ ਗਿਆ, ਉਹਦੇ 'ਚ ਅਸੀਂ ਕਣਕ ਦੀ ਖਰੀਦ ਕਰ ਲਈ ਹੈ, ਜਿਹਦੇ ਵਿੱਚੋਂ ਲਗਭਗ ਪੰਦਰਾਂ ਹਜ਼ਾਰ ਟਨ ਹੈਗਾ ਮਾਲ ਜਿਹੜਾ ਹੈਗਾ ਲਿਫਟ ਹੋ ਚੁੱਕਿਆ ਹੈ
ਹੂੰ ਅਤੇ ਜੇ ਆਪਾਂ ਗੱਲ ਕਰੀਏ ਬਾਰਦਾਨੇ ਦੀ, ਪਿੱਛੇ ਪ੍ਰੋਬਲਮ ਆਈ ਸੀ, ਬਾਰਦਾਨਾ ਨਹੀਂ ਆ ਰਿਹਾ ਸੀ, ਉਹ ਹੁਣ ਸਹੀ ਹੈ ਜੀ?
ਜੀ। ਇਹਦੇ ਸੰਬੰਧੀ ਦੇਖੋ, ਜਿਹੜੇ ਪਰਚੇਜ਼ ਏਜੰਸੀਜ਼ ਹੈਗੇ ਜਾਂ ਨੋਡਲ ਏਜੰਸੀਜ਼ ਹੈ, ਉਹਨਾਂ ਨੂੰ ਅਸੀਂ ਉਹਨਾਂ ਨਾਲ ਸੰਪਰਕ ਦੇ ਵਿੱਚ ਹੈਗੇ ਹਾਂ ਅਤੇ ਕਾਫੀ ਹੱਦ ਤੱਕ ਸਮੱਸਿਆ ਹੱਲ ਹੋ ਚੁੱਕੀ ਹੈ। ਜੇ ਕਿਤੇ ਫਿਰ ਵੀ ਆਈ ਤਾਂ ਅਸੀਂ ਦੁਬਾਰਾ ਉਹਨਾਂ ਨੂੰ ਸੁਨੇਹਾ ਇਸ ਬਾਰੇ ਲਾਵਾਂਗੇ।
ਅੱਛਾ, ਕਿਸਾਨਾਂ ਦੀ ਦਿੱਕਤ ਹੁੰਦੀ ਹੈ, ਹਰ ਸਾਲ ਦਿੱਕਤ ਆਉਂਦੀ ਹੈਗੀ ਆ, ਉਹ ਕਹਿੰਦੇ ਰਾਤ ਦੇ ਵਕਤ ਨਾ ਕਣਕ ਚੋਰੀ ਹੁੰਦੀ ਹੈਗੀ ਹੈ, ਵੀ ਮਾਰਕੀਟ ਕਮੇਟੀ ਤਰਫੋਂ ਤੁਸੀਂ ਕੋਈ ਚੌਂਕੀਦਾਰ ਜਾਂ
ਠੀਕ ਹੈ ਜੀ। ਅਸੀਂ ਰਾਤ ਦੇ ਚੌਂਕੀਦਾਰ ਆਪਣਾ ਮੇਨ ਮੰਡੀ ਅਪੁਆਇੰਟ ਕੀਤੇ ਹੋਏ ਆ ਜੀ, ਉਹ ਸਾਰੀ ਰਾਤ ਮੁਸਤੈਦ ਰਹਿੰਦੇ ਹਨ। ਸਾ ਸਾਡਾ ਇੱਕ ਗਰੁੱਪ ਬਣਿਆ ਹੋਇਆ ਜਿਹਦੇ 'ਚ ਉਹਨਾਂ ਤੋਂ ਬਾਰ ਬਾਰ ਅਸੀਂ ਉਹਨਾਂ ਨਾਲ ਕੰਟੈਕਟ ਦੇ ਵਿੱਚ ਰਹਿੰਦੇ ਹਾਂ, ਸਾਨੂੰ ਬਾਰ ਬਾਰ ਵੀਡੀਓਜ਼ ਪੋਸਟ ਕਰਦੇ ਆ। ਬਾਕੀ ਲਾਈਟ ਦਾ ਬਹੁਤ ਅੱਛਾ ਪ੍ਰਬੰਧ ਹੈ, ਤਾਂ ਇਸ ਤਰ੍ਹਾਂ ਦੀ ਕੋਈ ਵਾਰਦਾਤ ਇਸ ਵਾਰ ਸਾਹਮਣੇ ਨਹੀਂ ਆਈ।
ਹੂੰ ਕੀ ਕਾਰਨ ਕੀ ਹੈ, ਕੌਣ ਚੋਰੀ ਕੌਣ ਕਰਦਾ ਜੀ ਇਹ?
ਦੇਖੋ, ਇਹ ਤਾਂ ਕੁਛ ਅਣਪਛਾਤੇ ਹੋ ਸਕਦਾ, ਲੇਕਿਨ ਇਸ ਵਾਰ ਇਸ ਬਾਰੇ ਕੋਈ ਵੀ ਇਸ ਤਰ੍ਹਾਂ ਦੀ ਵਾਰਦਾਤ ਸਾਡੇ ਸਾਹਮਣੇ ਨਹੀਂ ਆਈ।
ਹੂੰ ਕੀ ਤੁਸੀਂ ਕਿਸਾਨਾਂ ਭਰਾਵਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਦੇਖੋ, ਅਪੀਲ ਇਹੀ ਹੈ ਵੀ ਬਾਰਿਸ਼ ਦਾ ਮੌਸਮ ਹੈ ਜੀ, ਥੋੜ੍ਹਾ ਜਿਹਾ ਆਪਦੀ ਜਿਹੜੀ ਹੈ ਜੀਨਸ ਦਾ ਧਿਆਨ ਰੱਖਿਆ ਜਾਵੇ। ਇੱਕ ਅੱਧਾ ਦਿਨ ਜੇ ਬਾਰਿਸ਼ ਹੈ ਤਾਂ ਉਹਨੂੰ ਰੁਕ ਕੇ ਮੰਡੀਆਂ ਵਿੱਚ ਲਿਆਂਦਾ ਜਾਵੇ। ਅਸੀਂ ਇਹੀ ਅਪੀਲ।
ਸੁੱਕੀ ਕਣਕ ਲੈ ਕੇ ਆਏ ਹੋ?
ਸੁੱਕੀ ਕਣਕ ਲੈ ਕੇ ਆਓ ਜੀ।